ਹੈਲੋ ਜੀ, ਸਤਿ ਸ਼੍ਰੀ ਅਕਾਲ। Welcome to Akashdeep channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਾਈਨਲੀ ਦੀਵਾਲੀ ਆ ਚੁੱਕੀ ਆ। ਅੱਜ ਦੀਵਾਲੀ ਹੈ ਜੀ। ਅੱਜ ਦੀਵਾਲੀ ਵਾਲੇ ਦਿਨ ਜੀ ਬਹੁਤ ਕੁਛ ਬਣਦਾ ਹੁੰਦਾ, ਜਿੱਦਾਂ ਕਿ ਦਿਵਾਲੀਆਂ, ਮਠਾਈਆਂ, ਗੁਰੂ ਗੁਰੂ ਘਰਾਂ ਵਿੱਚ ਬਹੁਤ ਕੁਛ ਬਣਦਾ ਹੁੰਦਾ ਹੈ ਜੀ। ਹਾਂਜੀ, ਅਸੀਂ ਸਵੇਰ ਦੁਪਹਿਰ ਜੇ ਨੂੰ ਅਸੀਂ ਪਕੌੜੇ ਬਣਾਵਾਂਗੇ, ਉਹ ਵੀ ਤੁਹਾਡੇ ਨਾਲ ਵਲੋਗ ਸਾਂਝਾ ਕਰਾਂਗੇ ਜੀ। ਹੁਣ ਜੀ ਬਾਹਰਲਾ ਨਜ਼ਾਰਾ ਦਿਖਾਉਣੀ, ਲਾਈਟਾਂ ਕਿੱਦਾਂ ਲੱਗੀਆਂ ਹੋਈਆਂ ਜੀ। ਚਲੋ ਜੀ, ਦੇਖਦੇ ਹਾਂ ਬਾਹਰ। ਦੇਖੋ ਜੀ, ਕਿੱਦਾਂ ਲਾਈਟ ਜਗੀ ਹੋਈ ਹੈ, ਲਾਈਟਾਂ। ਅਸੀਂ ਜੀ ਰੰਗ ਲੈਣ ਆਏ ਹਾਂ, ਅਸੀਂ ਤਿੰਨ ਰੰਗ ਲੈ ਲਏ ਆ।
ਓਕੇ, ਕਰ ਹੁਣ ਤੂੰ
ਕਈ ਮਾੜਾ ਜਿਹਾ
ਤੂੰ ਇਹ ਬਸ ਬਾਅਦ ਚ ਵਾਇਸ ਓਵਰ ਕਰ ਦੇਣੀ। ਇਹਨੂੰ ਦਿਖਾ ਦੇ, ਦਿਖਾ ਦੇ ਰੰਗ, ਡੱਬਾ ਚੱਕ ਕੇ ਦਿਖਾ ਦੇ, ਇਹਦੀ ਵੀਡੀਓ ਬਣਾ।
Cartoon variety. Buy one get one three hundred the two forty the buy one get one. Son papdi three hundred the Son papdi ਦੇਸੀ ਘਿਓ ਦਾ।
bus ਆਹ ਰੰਗ ਵੀ ਦਿਖਾ ਦੇ ਚੱਕ ਕੇ। ਤੇਰੇ ਇੱਥੇ ਵੀ ਖਿੱਚਦੇ ਨਹੀਂ, ਇਹਨੇ ਆਪੇ ਦਿਖਾਣਾ।
ਕਹਿ ਰਹੀ
ਇਹਨੂੰ ਲੈ, ਇਹਨੂੰ ਲੈ ਵਲੌਗ ਚ ਦੀਵੇ ਦਿਖਾ ਦੇ ਚੱਕ ਕੇ।
One twenty ਦਾ ਜੀ this ਪੂਰਾ set ten pieces.
ਜੀ ਜੀ।
ਦੀਵੇ ten rupees per piece. This pack
English ਬੋਲਦਾ।
ਹੂੰ ਹੂੰ ਵਧੀਆ।
thirty rupees pack.
ਇੱਥੇ ਨੇੜੇ ਲਿਆ ਕੇ ਦਿਖਾ ਦੇ, ਕਲਰਫੁਲ ਦੀਵੇ। ਹਾਂ ਹਾਂ।
This adult variety.
ਚੱਲ ਹੁਣ
ਹੁਣ ਜੀ ਇੱਧਰ ਸਾਡੇ ਪਕੌੜੇ ਬਣਨ ਲੱਗੇ ਜੀ, ਬਣਨ ਲੱਗੇ ਜੀ ਗੋਗਲੇ, ਹਨਾ। ਹੁਣ ਜਿਹਨੂੰ ਆਪਾਂ ਗੁੰਨਾਂਗੇ। ਤੇ ਇੱਧਰ ਸਾਡਾ ਤੇਲ ਗਰਮ ਹੋ ਚੁੱਕਾ, ਹੁਣ ਇਹਨੂੰ ਪਾਣੀ ਪੀ ਕੇ ਪਾਣੀ ਪਾ ਕੇ ਵਿੱਚ ਗੁੰਨਣ ਤੋਂ ਬਾਅਦ ਦਿਖਾਉਂਦੇ ਆ ਤੁਹਾਨੂੰ। ਇੱਧਰ ਸਾਡਾ ਆਟਾ ਗੁੰਨ ਚੁੱਕਾ, ਹੁਣ ਆਪਾਂ ਇਹਨੂੰ ਤੇਲ ਵਿੱਚ ਪਾਵਾਂਗੇ ਜੀ ਫਰਾਈ ਹੋਣ ਲਈ। ਐਂ ਕੱਢਾਂਗੇ।
ਰੁਕ ਜਾ, ਰੁਕ।
ਦੇਖੋ ਜੀ, ਅਸੀਂ ਫਰਾਈ ਕਰਨ ਨੂੰ ਡਾਲ ਰਹੇ ਹਾਂ ਇਹਦੇ ਵਿੱਚ ਗੋਗਲੇ।
ਤੇ ਨਾ ਸਰ੍ਹੋਂ ਦਾ ਤੇਲ ਵਰਤਿਆ ਕਰੋ, ਸਭ ਤੋਂ ਵਧੀਆ ਬੈਸਟ ਆ। ਪਹਿਲਾਂ ਵੀ ਜਦ ਆਪਾਂ ਛੋਟੇ ਛੋਟੇ ਹੁੰਦੇ ਸੀ, ਸਰ੍ਹੋਂ ਦਾ ਹੀ ਤੇਲ ਸਾਡੇ ਘਰ 'ਚ ਬਣ ਬਣਦਾ, ਹੁਣ ਵੀ ਉਹੀ ਚੱਲਦਾ।
ਉਹਨਾਂ ਨੂੰ ਕੱਢਾਂਗੇ ਗੋਗਲਿਆਂ ਨੂੰ। ਸਾਡਾ ਹੈਗਾ ਜੀ ਸੈਕਿੰਡ ਬੈਚ, ਸਾਰੇ ਬਣੇ ਦਿਖਾਉਂਦੇ ਆ ਜੀ।
ਬੰਦ ਕਰ ਦੇ।
ਹਾਂਜੀ, ਸਾਡਾ ਲਾ ਲਾਸਟ ਬੈਚ ਹੈ ਤੇ ਬਾਕੀ ਆਹ ਬਣ ਚੁੱਕੇ ਹਨ ਜੀ। ਆਪਾਂ ਇਸ ਤੋਂ ਬਾਅਦ ਬਣਾਵਾਂਗੇ ਨਮਕੀਨ ਪਕੌੜੇ। ਫਾਈਨਲੀ ਜੀ ਸਾਡੇ ਆ ਗੋਗਲੇ ਬਣ ਗਏ। ਹੁਣ ਇਸ ਤੋਂ ਬਾਅਦ ਆਪਾਂ ਕੀ ਬਣਾਵਾਂਗੇ?
ਪਕੌੜੇ ਨਮਕੀਨ ਗੋਭੀ ਆਲੂ ਪਿਆਜ਼ ਵਾਲੇ।
ਹੋਰ ਕੇ ਨੰਗੇ ਪੈਰੀ ਸੀ ਰਸੋਈ ਵਿੱਚ। ਅੱਜ ਗੋਭੀ ਤੇ ਆਲੂ ਕੱਟੇ ਹੋਏ ਆ, ਇਹਨਾਂ ਨੂੰ ਆਪਾਂ
ਨਹੀਂ, ਪਹਿਲਾਂ ਬੇਸਣ।
ਇਹ ਪਾਤਾ। ਹੁਣ ਤੋਂ ਇਹ ਤੋਂ ਬਾਅਦ ਫਿਰ ਆਪਾਂ ਇਹਦੇ 'ਚ ਪਿਆਜ਼ ਗੰਢੇ ਪਾਵਾਂਗੇ। ਹਾਂ, ਤੇ ਹੈਗੇ ਗੰਢੇ, ਹਲਦੀ ਪਾਵਾਂਗੇ।
ਜੀ ਲਸਣ ਆ, ਲਸਣ ਦਾ ਪਾਣੀ ਇਹ ਪਾਵਾਂਗੇ। ਵਿੱਚ ਸਾਬਤ ਧਨੀਆ। ਆਪਾਂ ਜਿਹੜਾ ਆਪਾਂ ਕੁੱਟਿਆ ਸੀ ਸਾਬਤ ਧਨੀਆ ਤੇ ਮਿਰਚ, ਉਹ ਪਾਵਾਂਗੇ ਵਿੱਚ, ਨਾਲੇ ਲਸਣ। ਹੁਣ ਜੀ ਆਪਾਂ ਇਹਨੂੰ ਐਨ ਚੰਗੀ ਤਰ੍ਹਾਂ ਮਿਲਾਵਾਂਗੇ। ਇੱਥੇ ਰੱਖਤਾ। ਹੁਣ ਜੀ ਪਰਾਤ ਲਵਾਂਗੇ, ਇੱਥੇ ਆਪਾਂ ਪਕੌੜੇ ਕੱਢਣੇ ਆ। ਇੱਧਰ ਸਾਡਾ ਤੇਲ ਗਰਮ ਹੋ ਚੁੱਕਾ ਹੈ। ਆ ਸਾਡੇ ਪਕੌੜੇ, ਆਪਾਂ ਹੁਣ ਇਹਨਾਂ ਨੂੰ ਇਹ 'ਚ ਪਾਵਾਂਗੇ ਫਰਾਈ ਹੋਣ ਲਈ। ਪਹਿਲਾਂ ਆਪਾਂ ਤੇਲ ਚੈੱਕ ਕਰਾਂਗੇ ਗਰਮ ਹੋ ਗਿਆ ਕਿ ਨਹੀਂ। ਇੱਧਰ ਅਸੀਂ ਪਾਣੀ ਰੱਖਤਾ ਜੀ, ਅਸੀਂ ਚਟਨੀ ਬਣਾਉਣੀ ਆ ਇਮਲੀ ਦੀ। ਇਮਲੀ ਦੀ ਅਸੀਂ ਚਟਨੀ ਬਣਾਉਣੀ ਆ। ਇੱਧਰ ਸਾਡੇ ਪਕੌੜੇ ਹੋ ਰਹੇ ਆ, ਤਾਂ ਆਪਾਂ ਪਕੌੜੇ ਕੱਢਾਂਗੇ ਇਹਦੇ 'ਚ, ਝਰਨੀ ਵਿੱਚ। ਅਗਲਾ ਬੈਚ ਪਾਵਾਂਗੇ। ਆਪਾਂ ਸਾਰੇ ਬਣੇ ਪਕੌੜੇ ਦਿਖਾਣੇ ਆ ਜੀ। ਫਾਈਨਲੀ ਜੀ ਸਾਡੇ ਇੱਧਰ ਪਕੌੜੇ ਬਣ ਚੁੱਕੇ ਆ, ਨਮਕੀਨ ਤੇ ਇੱਧਰ ਬਣ ਚੁੱਕੇ ਆ। ਸਾਡਾ ਲਾਸਟ ਲਾਸਟ ਬੈਚ ਆ, ਮਿੱਠੇ ਆ।
ਪੰਜ।
ਸਾਡੇ ਲੱਡੂ ਆ, ਪਕੌੜੇ ਆ। ਇੱਧਰ ਸਾਡੀ ਚਾਹ ਬਣ ਰਹੀ, ਪਕੌੜੇ ਆ ਜੀ। ਨਹੀਂ ਲੈਣੀ ਵੀਡੀਓ।
ਆਪ ਨਹੀਂ ਨਖਰੇ।
ਸਾਡੀ ਚਾਹ ਬਣ ਚੁੱਕੀ ਆ। ਹਾਂਜੀ, ਮਿਲਦੇ ਆ ਜੀ ਰਾਤ ਨੂੰ, ਗੁਰਦੁਆਰੇ ਦੀਵੇ ਜਗਾਉਣ ਲੱਗੇ ਮਿਲਦੇ ਆ। ਆ ਸਾਡੇ ਕਰ ਰਿਹਾ ਜੀ, ਅਸੀਂ ਬਾਹਰ ਰੰਗੋਲੀ ਬਣਾਉਣ ਚੱਲੇ ਆ ਜੀ। ਸਾਰੇ ਰੰਗੋਲੀ ਬਣਾਉਣ ਤੋਂ ਬਾਅਦ ਫੇਰ ਤੁਹਾਨੂੰ ਦਿਖਾਉਣੀ ਆ ਜੀ। ਹੈਲੋ ਜੀ, ਦੇਖੋ ਜੀ, ਮੈਂ ਫਾਈਨਲੀ ਰੰਗੋਲੀ ਬਣਾ ਲਈ ਆ। ਦੇਖੋ ਜੀ ਕਿੰਨੀ ਸੋਹਣੀ ਰੰਗੋਲੀ ਬਣੀ ਆ। ਉੱਤੇ ਲਿਖਿਆ ਆਈ ਲਵ ਕਬੱਡੀ, ਮਾਂ ਖੇਡ ਕਬੱਡੀ, ਕਬੱਡੀ ਖੇਡ, ਲਵ ਕਬੱਡੀ। ਇਹ ਮੈਨੂੰ ਕਬੱਡੀ ਦਾ ਬਹੁਤ ਸ਼ੌਂਕ ਹੈ ਜੀ। ਦੇਖੋ ਕਿੰਨੀ ਘੈਂਟ ਬਣੀ ਆ ਕਬੱਡੀ, ਕਬੱਡੀ ਨਹੀਂ ਸੌਰੀ ਰੰਗੋਲੀ।
ਹੈਲੋ ਜੀ, ਹੁਣ ਜੀ ਅਸੀਂ ਜਾਣਾ ਹੈ ਜੀ ਗੁਰਦੁਆਰੇ ਦੀਵੇ ਜਗਾਉਣ ਦੇ ਨਾਲ ਤੁਹਾਨੂੰ ਵੀ ਦਿਖਾਵਾਂਗੇ ਜੀ। ਚਲੋ ਜੀ ਚੱਲਦੇ ਹਾਂ ਜੀ ਦੀਵੇ ਜਗਾਉਣ। ਤੇ ਹੁਣ ਮੈਂ ਦੀਵੇ ਪਾਉਣ ਲੱਗੀ, ਨਾਲੇ ਤੁਹਾਨੂੰ ਦਿਖਾਉਣੀ ਹੈ ਜੀ। It is ਲਿਫਾਫਾ, it is ਦੀਵਾ ਚ ਪਾਵਾਂਗੇ ਆਪਾਂ। ਸਾਡੇ ਧੋਤੇ ਦੀਵੇ ਪਏ ਆ, ਹੁਣ ਜੀ ਅਸੀਂ ਦੀਵੇ ਪਾਵਾਂਗੇ। ਇਹ 'ਚ ਅਸੀਂ ਪਾ ਲਿਆ ਜੀ ਦੀਵੇ ਦੂਵੇ ਪਾ ਲਏ ਆ। ਸਾਡੀਆਂ ਮੋਮਬੱਤੀਆਂ, ਸਰ੍ਹੋਂ ਦਾ ਤੇਲ ਪਾ ਲਿਆ, ਬੱਤੀਆਂ ਪਾ ਲਈਆਂ, ਮੋਮਬੱਤੀਆਂ, ਸਟਾਈਲ, ਪੈਂਟ, ਸ਼ਰਟ। ਹੁਣ ਜੀ ਅਸੀਂ ਚੱਲੇ ਆ ਗੁਰਦੁਆਰੇ ਦੀਵੇ ਜਗਾਉਣ। ਤੇ ਆ ਸਾਡੀ ਹੈਗੀ ਆ ਰੰਗੋਲੀ।
ਪਹਿਲਾਂ ਜਗਾ ਦਈਏ। ਪਟਾਨਾ ਸਾਹਿਬ ਵੀ ਤਾਂ ਨਿਸ਼ਾਨ ਸਾਹਿਬ ਦੇ ਕੋਲ ਹੀ ਜਗਾਉਂਦੇ ਆ।
ਉਧਰ ਇੱਕ ਸਾਈਡ 'ਤੇ ਇਹਨੂੰ ਜਗਾਉਂਦੇ ਹੁੰਦੇ
ਪਾ ਦਿੰਦੇ ਆ, ਕੋਈ ਨਹੀਂ। ਜਗੇ ਤਾਂ ਸਹੀ।
ਜੀ।
ਹਰਮਨ ਤੇਰੇ ਨਾਲ ਹੀ ਸੀ, ਹਰਮਨ ਵੀ ਦੇਖਿਆ।
ਚੱਲਾਂਗੇ ਜੀ ਸ਼ਹੀਦਾਂ ਦੇ।
ਦੀਵੇ ਦੋ ਆ ਜਾਂਦਾ ਜੇਦ ਜਹੀ ਚ ਸਿੱਟਣ ਤੇ ਆ ਗਿਆ ਉਹਨੂੰ।
ਨਹੀਂ, ਮੈਂ ਮਾਰੀ ਤਾਂ ਨਹੀਂ ਸੀ।
ਹੁਣ ਅਸੀਂ ਜਾਵਾਂਗੇ ਜੀ ਕਟਾਣਾ ਸਾਹਿਬ ਦੀਵੇ ਜਗਾਉਣ, ਤੇ ਸਾਰੇ ਅਸੀਂ ਦੀਵੇ ਜਗਾਤੇ ਜੀ। ਹੁਣ ਜੀ ਮਿਲਦੇ ਆ ਤੁਹਾਨੂੰ ਕਟਾਣਾ ਸਾਹਿਬ ਦੀਵੇ ਜਗਾਉਣ। ਚਲੋ ਜੀ, ਉੱਥੇ ਜਾ ਕੇ ਮਿਲਦੇ ਆ। ਹਾਂਜੀ ਜੀ, ਅਸੀਂ ਫਾਈਨਲੀ ਪਹੁੰਚ ਚੁੱਕੇ ਹਾਂ ਜੀ ਕਟਾਣਾ ਸਾਹਿਬ ਮੱਥਾ ਟੇਕ ਦੀਵੇ ਜਗਾਉਣ। ਦੇਖੋ ਜੀ ਸਾਰੇ। ਹੁਣ ਜੀ ਅਸੀਂ ਇੱਥੇ ਚੱਪਲਾਂ ਖੋਲ੍ਹ ਰਹੇ ਹਾਂ ਵੀ ਕੋਈ ਚੱਕ ਲੈਂਦਾ ਹੈ ਨਾ। ਅਤੇ ਹੁਣ ਦੇਖੋ ਜੀ ਕਿੰਨੇ ਜਣੇ ਦੀਵੇ ਜਗਾਏ ਹੋਏ ਆ। ਅਸੀਂ ਵੀ ਹੁਣ ਦੀਵੇ ਜਗਾਵਾਂਗੇ। ਨਿਸ਼ਾਨ ਸਾਹਿਬ ਨਹੀਂ।
ਏ ਮਨ ਮੇਰਿਆ ਤੂੰ ਸਦਾ ਕਰਦੇ ਰਹਿ, ਸਾਚਾ ਨਾਮ ਮੇਰਾ ਆਧਾਰੋ।
ਅਤੇ ਹੁਣ ਅਸੀਂ ਇੱਥੇ ਦੀਵੇ ਜਗਾਉਣ ਆਏ ਹਾਂ। ਮੰਮਾ ਇੱਥੇ ਦੀਵਿਆਂ 'ਚ ਨਾ ਮੋਮਬੱਤੀ ਪਾ ਕੇ, ਬੱਤੀ ਪਾ ਕੇ ਦੀਵੇ ਜਗਾ ਰਹੇ ਸੀ।
ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ।
ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ, ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ।
ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆ।
ਜੀ ਅਸੀਂ ਲਾ ਰਹੇ ਹਾਂ ਦੀਵੇ ਨੂੰ, ਹਵਾ ਕਰਕੇ ਬੁਝ ਰਹੇ ਸੀ ਅਤੇ ਮੇਰਾ ਚੈਨਲ ਨਹੀਂ ਹੈ ਨਾ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ।
ਜੇ ਅਨਹਦ ਤੂਰੇ।
ਇੱਥੇ ਮੈਂ ਵੀ ਕੈਂਡਲ ਕੈਂਡਲ ਲਾ ਰਹੀ ਸੀ, ਮੈਂ ਦੀਵਾ ਘੱਟ ਜਗਾਉਂਦੀ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਪਾ ਵੀਡੀਓ ਬਣਾ ਰਹੇ ਸੀ।
ਜੋਤੀ, ਦੀਵੇ ਕੰਧ ਨਾਲ ਰੱਖ ਦੇ।
ਉੱਥੇ ਵੀ ਪੈਂਦੀ ਹਵਾ।
ਅਤੇ ਹਰੇਕ ਨੂੰ ਜਗਾਉਣੇ ਚਾਹੀਦੇ, ਦੀਵਾਲੀ ਦਿਵਸ ਇਹੀ ਆ
ਨਾ, ਹਵਾ ਨਹੀਂ ਪੈਂਦੀ, ਘੱਟ ਪੈਂਦੀ, ਜਗੀ ਤੇ ਜਾਂਦੇ ਉੱਥੇ।
ਇੱਥੇ ਰੱਖਦੇ ਆ, ਦੇਖੋ।
ਕਿ ਸਾਨੂੰ ਦੀਵੇ ਜਗਾਉਣੇ ਚਾਹੀਦੇ ਆ, ਚਾਨਣ ਕਰਨਾ ਚਾਹੀਦਾ ਹੈ।
ਰੱਖ ਦੇ ਜਿੱਥੇ ਮਰਜ਼ੀ। ਆਹੋ,
ਬੁਝੀ ਜਾਂਦੇ ਸੀ
ਦੀਵੇ ਲ- ਬੱਤੀਆਂ ਲੰਮੀਆਂ ਕਰ ਲਾ ਜਰਾ।
ਅਤੇ ਹਰੇਕ ਕੋਈ ਗੁਰਦੁਆਰੇ ਜਾ ਕੇ ਦੀਵੇ ਜਗਾਉਂਦਾ ਆ, ਹਰੇਕ ਨੂੰ ਜਗਾਉਣੇ ਵੀ ਚਾਹੀਦੇ ਆ ਅਤੇ ਰੰਗੋਲੀ ਵੀ ਬਣਾਉਣੀ ਚਾਹੀਦੀ ਹੈ। ਅਤੇ ਇੱਥੇ ਬਸ ਇੱਥੇ ਮੰਮਾ ਜਗਾ ਰਹੇ ਸੀ, ਦੁਬਾਰਾ ਬੁਝ ਗਏ ਸੀ।
ਲਾਏ ਨਾਲ ਨੂੰ ਲਾ ਦੇ ਜਰਾ। ਪਰ ਠੀਕ ਆ।
ਲੈ ਮੋਮਬੱਤੀਆਂ ਫੜਾ, ਆਪਣੇ ਲਈ ਚੜੀਆਂ ਪਾਈਆਂ।
ਅਸੀਂ ਜੀ ਹੁਣ ਹੁਣ ਘਰੇ ਜਾ ਕੇ ਮਿਲ ਹੁਣ ਅਸੀਂ ਇੱਥੇ ਖਵਾਜੇ ਪੀਰ 'ਤੇ ਅਸੀਂ ਦੀਵਾ ਜਗਾਉਣ ਆਏ ਸੀ, ਮੈਂ ਅਤੇ ਮੇਰੀ ਮੰਮਾ। ਇੱਥੇ ਕੁੱਤੇ ਬਹੁਤ, ਮੈਨੂੰ ਡਰ ਲੱਗ ਰਿਹਾ ਸੀ ਜੀ। ਹੁਣ ਜੀ ਅਸੀਂ ਘਰ ਪਹੁੰਚ ਗਏ ਜੀ, ਹੁਣ ਘਰੇ ਦੀਵੇ ਜਗਾਉਣ ਨਾਲੇ ਤੁਹਾਨੂੰ ਦਿਖਾਉਂਦੇ ਹਾਂ ਜੀ। ਆਹ ਸਾਡੀ ਆਹ ਸਾਡੀ ਰੰਗੋਲੀ ਡੈਕੋਰੇਸ਼ਨ ਹੋ ਗਈ ਆ, ਇੱਧਰ ਦੀਵੇ ਲੱਗ ਚੁੱਕੇ ਆ ਜੀ।
हमने इसको मना कर दी।
ਓਏ, ਡਰਦੀ ਕਾਹਨੂੰ? ਉੱਪਰ ਲਾ ਦੇ।
अरे अरे, क्यों डर रही है? हिम्मत दिखा, पापा तो हिम्मत दिखा दी। ले, हमारे डर रहा
ਹੋਰ ਕਾਹਦੀ ਦੇਵਾਂ ਤੇਰੇ? ਇਹ ਕਿਉਂ ਨਹੀਂ ਜਗੀ?
तो चल उधर।
ਇੱਥੇ ਨਾ, ਇੱਥੇ ਇੱਕ ਸਾਈਡ ਤੇ ਰੱਖੀ ਜਾ, ਗਰਮ ਬਹੁਤ ਹੁੰਦੀਆਂ ਆ।
ਮੋਮਬੱਤੀ।
पाए में लग जाएगी।
ਮੋਮਬੱਤੀ ਲੈ ਕੇ ਆ।
पाए में लग जाएगी।
ਡਰਦੀ ਕਿ ਚੱਲ ਪਿਆ ਹੁਣ।
ਖੜ ਜਾ ਕੋਲ ਨੂੰ ਹੋ ਕੇ, ਕੋਲ ਨੂੰ ਹੋ ਕੇ ਖੜ ਜਾ।
ਮੇਰੀ ਬਣੀ।
ਖੇਤਾਂ 'ਚ ਸਾਰੇ ਪਰੇ ਨੂੰ ਸੁੱਟ ਗਿਆ।
ਇਹ ਲੱਗ ਗਈ ਅੱਗ ਤਾਂ।
ਇੱਧਰ ਨੂੰ ਕਰ ਪ੍ਰਦੀਪ, ਉੱਪਰ ਮੂੰਹ ਚੱਕ। ਕੋਲ ਨੂੰ ਰਹਿ, ਕੋਲ ਨੂੰ ਰਹਿ, ਕੋਲ ਨੂੰ ਰਹਿ, ਖੜੀ ਰਹਿ ਤੇ ਖੜੀ ਰਹਿ। ਇੱਧਰ ਦੇਖ। ਹਾਂ।
ਕੁਛ ਨਹੀਂ ਕਰਦਾ।
ਸੁਮਨ, ਚੱਕੀ ਚਲਾਣੀ ਆ?
ਕਿੱਥੇ ਰੱਖ ਲਈ ਮੋਮਬੱਤੀ?
ਖੜ ਜਾ ਕੋਲ ਨੂੰ ਹੋ ਕੇ, ਮੜ ਜਾ ਕੋਲ ਨੂੰ ਹੋ ਜਾ। ਚੱਲ ਪਾਣੀ, ਚੱਲ ਪਾਣੀ। ਇੱਧਰ ਦੇਖ, ਇੱਧਰ ਦੇਖ।
ਲੈ, thank you.
ਇੱਥੇ ਖੜੀ ਰਹਿ, ਇੱਧਰ ਦੇਖ। ਸਾਈਡ ਤੇ ਰੱਖੀ ਆ, ਸਵੇਰ ਨੂੰ ਇਕੱਠੇ ਕਰਾਂਗੇ ਨਾ। ਇੱਥੇ ਥੱਲੇ ਨਾਲ ਥੱਲੇ ਰੱਖ ਦੋ ਕੰਧ ਤੇ, ਕਾਨੂੰਨ ਉਹਨਾਂ ਵੱਲੋਂ ਡਿੱਗੂਗੀਆਂ।
ਮਿਲਦੇ ਆ ਜੀ ਨੈਕਸਟ ਬਲੌਗ ਵਿੱਚ। ਮੇਰੇ ਸਾਰੇ ਵੀਰ ਭੈਣਾਂ ਨੂੰ ਮੇਰੇ ਵੱਲੋਂ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ। ਮਿਲਦੇ ਆ ਜੀ ਨੈਕਸਟ ਵੀਡੀਓ ਵਿੱਚ। ਓਕੇ ਜੀ, take care, bye bye and ਸਤਿ ਸ਼੍ਰੀ।